ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਨਿਰਮਲ ਕੁਮਾਰ। 26 ਤਰੀਕ ਨੂੰ ਇੱਕ ਲੁੱਟ ਖੋਹ ਦਾ ਮਾਮਲਾ ਸਾਹਮਣੇ ਆਇਆ ਸੀ। ਸਾਡੇ ਨਾਲ ਡੀਐਸਪੀ ਸਤਵੀਰ ਸਿੰਘ ਬੈਂਸ, ਉਹਨਾਂ ਤੋਂ ਲੈਣੇ ਪੂਰੀ ਜਾਣਕਾਰੀ। ਸਰ, ਸਤਿ ਸ਼੍ਰੀ ਅਕਾਲ, ਦੈਨਿਕ ਸਵੇਰਾ ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ?
ਜੀ, 26/11/2025 ਨੂੰ ਸਾਡੇ ਇੱਥੇ ਇੱਕ ਵਾਰਦਾਤ ਹੋਈ ਸੀ। ਬਰਨਾਲਾ ਦੇ ਬੱਸ ਸਟੈਂਡ ਦੇ ਨੇੜੇ ਇੱਕ ਮਨੀ ਟਰਾਂਸਫਰ ਦੀ ਦੁਕਾਨ ਤੋਂ ਸ਼ਾਮ ਨੂੰ ਕੁਛ ਅਣਪਛਾਤੇ ਵਿਅਕਤੀਆਂ ਨੇ ਉਹਦੇ ਉੱਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਤੇ ਉਹਦਾ ਇੱਕ ਮੋਬਾਈਲ ਫੋਨ ਉਹ ਸਨੈਚ ਕਰਕੇ ਲੈ ਗਏ ਸੀ। ਇਸ ਤੋਂ ਬਾਅਦ ਦੁਕਾਨ ਦੇ ਮਾਲਕ ਜਗਦੀਪ ਸਿੰਘ ਦੇ ਬਿਆਨ ਦੇ ਉੱਤੇ FIR number 544 ਥਾਣਾ ਸਿਟੀ ਬਰਨਾਲਾ ਦਰਜ ਕਰ ਲਈ ਗਈ ਸੀ ਤੇ ਦੋਸ਼ੀਆਂ ਨੂੰ ਟਰੇਸ ਕਰਨ ਵਾਸਤੇ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਸੀ, ਜਿਨ੍ਹਾਂ ਨੇ CCTV ਜਿਹੜਾ ਚੈੱਕ ਕੀਤੇ ਸੀ ਤੇ ਸਾਡੇ ਥਾਣਾ ਸਿਟੀ ਦੇ ਇੰਸਪੈਕਟਰ ਲਖਵਿੰਦਰ ਸਿੰਘ ਤੇ ਚੌਂਕੀ ਇੰਚਾਰਜ ਬੱਸ ਸਟੈਂਡ ASI Balwinder Singh, ਇਹਨਾਂ ਦੀਆਂ ਟੀਮਾਂ ਨੇ ਬਹੁਤ ਮਿਹਨਤ ਦੇ ਨਾਲ ਇਹ ਮੁਕੱਦਮਾ ਟਰੇਸ ਕਰ ਲਿਆ, ਜਿਹਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਦੋਸ਼ੀ ਮਨਦੀਪ ਸਿੰਘ ਉਰਫ ਬੱਬੂ, ਬਲਕਾਰ ਸਿੰਘ ਉਰਫ ਗੋਰੂ, ਜਗਸੀਰ ਸਿੰਘ ਜੱਗਾ, ਇਹ ਮਹਿਤੇ ਦੇ ਰਹਿਣ ਵਾਲੇ ਆ ਤੇ ਹਰਮੀਤ ਸਿੰਘ ਧਾਕੜ, ਇਹ ਤਪਾ ਦਾ ਰਹਿਣ ਵਾਲਾ। ਇਹ ਚਾਰ ਦੋਸ਼ੀਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਤੇ ਇੱਕ ਹੋਰ ਦੋਸ਼ੀ ਆਇਡੈਂਟੀਫਾਈ ਹੋਇਆ ਜਿਹੜਾ ਕਿ ਰਿੰਕਾ, ਇਹ ਵੀ ਮਹਿਤੇ ਦਾ ਰਹਿਣ ਵਾਲਾ, ਇਹਨੇ ਵਾਰਦਾਤ ਤੋਂ ਪਹਿਲਾਂ ਰੈਕੀ ਕੀਤੀ ਸੀ। ਇਹਨਾਂ ਦੇ ਵਿੱਚੋਂ ਮਨਦੀਪ ਸਿੰਘ ਬੱਬੂ ਤੇ ਹਰਮੀਤ ਸਿੰਘ ਧਾਕੜ ਨੂੰ ਫੜ ਲਿਆ ਗਿਆ ਤੇ ਇਹਨਾਂ ਦੀ ਗ੍ਰਿਫਤਾਰੀ ਪਾ ਦਿੱਤੀ ਗਈ ਹੈ ਤੇ ਇਹਨਾਂ ਤੋਂ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਤੇ ਜਿਹੜਾ ਮੋਬਾਈਲ ਇਹਨਾਂ ਨੇ ਖੋਇਆ ਸੀ ਆਈਫੋਨ ਪ੍ਰੋ ਮੈਕਸ, ਉਹ ਬਰਾਮਦ ਕਰ ਲਿਆ ਗਿਆ।
ਸਰ, ਮੋਬਾਈਲ ਦੋ ਸੀ ਜੀ, ਇੱਕ ਹੋਰ ਬਰਾਮਦ ਹੋਇਆ ਜੀ?
ਇੱਕ ਹਲੇ ਤੱਕ ਬਰਾਮਦ ਹੋਏਗਾ ਆਈਫੋਨ ਪ੍ਰੋ ਮੈਕਸ 15 ਤੇ ਬਾਕੀ ਅਸੀਂ ਇਹਨਾਂ ਦੀ ਹਲੇ ਮਾਣਯੋਗ ਅਦਾਲਤ 'ਚ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ। ਫਰਦਰ ਪੁੱਛਗਿੱਛ ਜਾਰੀ ਆ ਤੇ ਬਾਕੀ ਦੋਸ਼ੀਆਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ ਤੇ ਜਿਹੜੇ ਵਾਰਦਾਤ 'ਚ ਵਰਤੇ ਗਏ ਹਥਿਆਰ ਨੇ ਉਹਨਾਂ ਨੂੰ ਵੀ ਬਰਾਮਦ ਕਰ ਲਾਂਗੇ।
ਸਰ, ਪਹਿਲਾਂ ਵੀ ਮਾਮਲੇ ਹੈਗੇ ਇਹਨਾਂ ਤੇ ਜੀ?
ਜਿਹੜਾ ਮਨਦੀਪ ਸਿੰਘ ਬੱਬੂ ਆ, ਇਹਦੇ ਉੱਤੇ ਪਹਿਲਾਂ ਕੁੱਲ 8 ਮੁਕੱਦਮੇ ਦਰਜ ਨੇ ਵੱਖ-ਵੱਖ ਧਾਰਾਵਾਂ ਤਹਿਤ।
ਤੇ ਸਰ, ਇਸ ਤੋਂ ਇਲਾਵਾ ਹੋਰ ਤਾਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਜੋ ਸਾਡੇ ਕੋਲ ਹੁਣ ਤੱਕ ਪੁੱਛਗਿੱਛ 'ਚ ਆਇਆ ਹੈ, ਜਿਸ ਦਿਨ ਇਹ 26/11 ਨੂੰ ਇੱਥੇ ਬਰਨਾਲੇ ਵਾਰਦਾਤ ਹੋਈ ਸੀ, ਇਹਨਾਂ ਨੇ ਇਸ ਤੋਂ ਬਾਅਦ ਪਿੰਡ ਧੌਲੇ ਵੀ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਜਿੱਥੇ ਇਹਨਾਂ ਨੇ ਸਿਮਿਲਰਲੀ ਇੱਕ ਦੁਕਾਨਦਾਰ ਤੋਂ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਸੀ। ਉੱਥੇ ਇਹ ਖੋਹ ਨਹੀਂ ਸਕੇ, ਬਟ ਇਹਨਾਂ ਨੇ ਉਹਦੇ 'ਤੇ ਹਮਲਾ ਜ਼ਰੂਰ ਕੀਤਾ ਸੀ ਤੇ ਫਰਦਰ ਆਪਾਂ ਹਾਲੇ ਪੁੱਛਗਿੱਛ ਕਰ ਰਹੇ ਹਾਂ। ਸਾਨੂੰ ਉਮੀਦ ਹੈ ਕਿ ਹੋਰ ਵੀ ਵਾਰਦਾਤਾਂ ਇਹਦੇ ਵਿੱਚ ਸਾਹਮਣੇ ਆਉਣਗੀਆਂ।
ਸਰ, ਲੱਗਦਾ ਵੱਡੇ ਖੁਲਾਸੇ ਵੀ ਹੋਣਗੇ, ਲੱਗਦਾ ਕਿਤੇ ਚੋਰੀ ਦਾ ਮਾਲ ਵੀ ਵੇਚਿਆ ਹੋਊ ਕਿਤੇ ਪਾਸੇ।
ਜੀ ਬਿਲਕੁਲ, ਆਪਾਂ ਇਹਨਾਂ ਦੀ ਬਿਲਕੁਲ ਡੂੰਘਾਈ ਦੇ ਨਾਲ ਪੁੱਛਗਿੱਛ ਕਰਾਂਗੇ ਤੇ ਹੋਰ ਵੀ ਸਾਨੂੰ ਉਮੀਦ ਹੈ ਕਿ ਇਹਦੇ 'ਚ ਹੋਰ ਵੀ ਦੋਸ਼ੀ ਆਇਡੈਂਟੀਫਾਈ ਹੋਣਗੇ।
ਸਰ, ਮਾੜੇ ਅਨਸਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮਾੜੇ ਅਨਸਰਾਂ ਨੂੰ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਤੁਸੀਂ ਕੋਈ ਵੀ ਕਾਨੂੰਨ ਨੂੰ ਆਪਣੇ ਜਿਹੜਾ ਕਾਨੂੰਨ ਤੋਂ ਬਾਹਰ ਚੱਲ ਕੇ ਕੋਈ ਵੀ ਇਹੋ ਜਿਹੀ ਵਾਰਦਾਤ, ਕੋਈ ਗਲਤ ਤਰੀਕੇ ਨਾਲ ਪੈਸੇ ਕਮਾਉਣ ਵਾਲਾ ਕੰਮ ਜੇ ਕਰੋਗੇ ਤਾਂ ਤੁਹਾਨੂੰ ਕਾਨੂੰਨ ਜਿਹੜਾ ਜਲਦੀ ਫੜ ਲਏਗਾ। ਤੁਸੀਂ ਜ਼ਿਆਦਾ ਦਿਨ ਜਿਹੜਾ ਕਾਨੂੰਨ ਤੋਂ ਭੱਜ ਕੇ ਨਹੀਂ ਬਚ ਸਕਦੇ।
ਇਹ ਸਨ ਡੀਐਸਪੀ ਸਤਵੀਰ ਸਿੰਘ ਬੈਂਸ, ਜਿਨ੍ਹਾਂ ਨੇ ਲੁੱਟ ਖੋਹ ਬਾਰੇ ਪੂਰੀ ਜਾਣਕਾਰੀ ਦਿੱਤੀ। ਦੈਨਿਕ ਸਵੇਰਾ ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।